ਪੰਜਾਬ ਟੂ ਸਪੈਨ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਮਹਿਰੂਬ ਆਵਨਜ਼ਰ ਮਾਦਿਯਾ ਅੱਜ ਦੀਆਂ ਖਾਸ ਖਬਰਾਂ ਤੇ। ਲੋਕ ਸਭਾ ਦੇ ਸਰਦਰੁੱਤ ਸੈਸ਼ਨ ਵਿੱਚ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਵੱਲੋਂ ਪੰਜਾਬ ਵਿੱਚ ਚਾਹ ਹੜ ਦਾ ਮੁੱਦਾ ਚੁੱਕਿਆ ਗਿਆ। ਇਸ ਮੁੱਦੇ ਨੂੰ ਲੈ ਕੇ ਜਿੱਥੇ ਉਹਨਾਂ ਨੇ ਕੇਂਦਰ ਨੂੰ ਕੇਰਿਆ ਉੱਥੇ ਪੰਜਾਬ ਸਰਕਾਰ ਤੇ ਵੀ ਸਵਾਲ ਚੁੱਕੇ। ਸ਼ੁਕਰੀਆ ਮੈਡਮ। ਮੈਡਮ ਬੇ मेरे से पहले जो मेरे साथी ने जो इशू रेज किया मैंने भी इसी इशू के बारे में आपके संज्ञान में लेके आना था कि पंजाब में अगस्त और सितंबर के महीने में बेतहाशा पानी के कारण जिस तरह की तबाही आई जहां तकरीबन तेईस सौ गाँव बिल्कुल तबाह हो गए आप सोचे कि आ, कई पाँच लाख एकड़ जमीन बिल्कुल तबाह हो गई ब्यास रवि सतलुज का पानी ऐसा तबाही लेके आया अब ये भी एक चर्चा का विषय है कि डैम कंट्रोल ठीक सा नहीं हुआ तो उसमें कुदरती आपदा कितनी और मैन मेड आपदा कितनी थी लेकिन मैं उस विषय पे आज नहीं जाते हुए मैं सिर्फ इस तरफ ध्यान आपका आकर्षण करना चाहूंगी कि इस तबाही के साथ जो कई लाख तकरीबन तीन लाख एकड़ लोगों की क्रॉप्स खड़ी खड़ी जो फसल वो तबाह हो गई पांच लाख एकड़ जमीन तबाह हो गई और तबाह इस तरीके से हुई कि अब पानी जब चले भी गया है उधर इतना रेता छोड़ गया कि शायद अगली दो तीन फसलें भी वहां नहीं बीत सकेंगे बॉर्डर में जो इंडो पाक का बॉर्डर है जो तारों के उस तरीक उस तरफ ज़मीनें जिनके लोगों की थी जो पुरखों के समय से वो जमीनों पर कल्टिवेशन कर रहे थे वो रवि ब्यास रिवर ने तो वो सारा जमीन ही और ले गए अब उनके पास जमीन ही नहीं रही तो उनका सारा कुछ तबाह हो गया ना घर रहा ना जानवर रहा तो मैडम मैं आपके माध्यम से ये पूछना चाहूंगी कि सेंटर कह रही है कि स्टेट डिजास्टर रिलीफ फंड का साढ़े बारह हजार करोड़ रुपए स्टेट के पास है लेकिन हमारी स्टेट की सरकार और स्टेट के वित्त मंत्री जी कह रहे हैं कि उनको सिर्फ पंद्रह सौ मिला है अप्रैल से इस साल में अब जो 1600 सौ सो रुपये सो करोड़ रुपए प्रधानमंत्री जी ऐलान करके गए हैं कॉम्पनसेशन का जो बिल्कुल ऊंट के मुंह में तिनके के बराबर है तो वो ये छोटी रकम भी वो कह रहे हैं वित्त मंत्री पंजाब के आम आदमी पार्टी के कि वो रकम नहीं आई है तो सरकार केंद्र सरकार कह रही है साढ़े बारह हजार करोड़ पड़ा हुआ है वह एक राज्य की सरकार कह रही है पैसे नहीं आए लोग जिनके पास घर भी नहीं है छत भी नहीं है जमीन तक नहीं है पशु तक नहीं है स्कूल तबाह हो गए अस्पताल वो लोग कहाँ जाए इन दोनों के बीच में फैसला कौन करेगा और लोगों की बाह कौन पकड़ेगा यहाँ पे पैसा बांधना बहुत अच्छा है लेकिन लोगों के खाते में डायरेक्ट बेनिफिट के राही केंद्र की दने सरकार सर... भेजती है ताकि लोगों का कुछ सवर जाए ये मैं आपसे ਆਗਰੇ ਕਰਤੀ ਹੂ ਕਿ ਆਪ ਸਰਕਾਰ ਤੱਕ ਇਹ ਸੰਦੇਸ਼ ਪਹੁੰਚਾਈਏ। ਉਧਰ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਲੋਕ ਸਭਾ ਵਿੱਚ ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਅਤੇ ਮੰਗ ਕੀਤੀ ਕਿ ਇਸ ਗੰਭੀਰ ਮਾਮਲੇ ਦੀ ਇੱਕ ਸਿਟਿੰਗ ਜੱਜ ਦੀ ਨਿਗਰਾਨੀ ਵਿੱਚ ਜਾਂਚ ਹੋਣੀ ਚਾਹੀਦੀ ਹੈ। ਸਭਾਪਤੀ ਮੈਂ ਆਪ ਜੀ ਦਾ ਧਿਆਨ ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਵੱਲ ਦਿਵਾਉਣਾ ਚਾਹੁੰਦਾ ਹਾਂ। ਇਸ ਸਮੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਤਲ ਹੋ ਰਹੇ ਨੇ, ਬੇਗੁਨਾਹ ਲੋਕ ਮਾਰੇ ਜਾ ਰਹੇ ਨੇ, ਜਿਹੜੇ ਲੋਕ ਦਸਾਂ ਨਵਾਂ ਦੀ ਕਿਰਤ ਕਰਦੇ ਨੇ, ਇਮਾਨਦਾਰ ਲੋਕ। ਕਾਰੋਬਾਰੀ ਲੋਕ ਗੈਂਗਸਟਰ ਉਹਨਾਂ ਨੂੰ ਬਾਹਰ ਬੈਠੇ ਹੋਰ ਜੇਲਾਜੋ ਬੈਠੇ ਉਹਨਾਂ ਦੇ ਕਤਲ ਕਰਵਾ ਰਹੇ ਨੇ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਸਰਕਾਰ ਇਸ ਮੁੱਦੇ ਤੇ ਫੇਲ ਹੈ ਦੇਖੋ ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਵੱਡੀ ਇਨਕੁਆਰੀ ਚਾਹੀਦੀ ਹੈ ਦੇਖੋ ਜਿਹੜਾ ਵਿਦੇਸ਼ੀ ਬੈਠਾ ਗੈਂਗਸਟਰ ਹੈ ਤੇ ਸਾਡੇ ਗਰੀਬ ਲੋਕ ਬੱਚਿਆਂ ਨੂੰ ਥੋੜੇ ਜੇ ਪੈਸਿਆਂ ਨਾਲ ਇਸ ਘਟਨਾ ਨੂੰ ਅੰਜਾਮ ਦੇਣ ਦੀ ਯੂਜ਼ ਕਰ ਰਿਹਾ ਹੈ ਇੱਕ ਤੇ এমਪਲਾਈਮੈਂਟ ਦੀ ਬਹੁਤ ਵੱਡੀ ਜ਼ਰੂਰਤ ਹੈ ਦੂਜੀ ਇੱਕ ਸਿਟਿੰਗ ਜਾਂਚ ਤੋਂ ਮੈਡਮ 1 ਮਿੰਟ ਸਿਟਿੰਗ ਜਾਂਚ ਤੋਂ ਇਨਕੁਆਰੀ ਚਾਹੀਦੀ ਹੈ ਕਿ ਇਹ ਗੈਂਗਸਟਰ ਬਣੇ ਕਿਵੇਂ ਨੰਬਰ 2 ਇਹਨਾਂ ਨੇ ਇੱਕ ਟੂਲ ਦੀ ਤਰ੍ਹਾਂ ਪੋਲਿਟਿਕਲ ਪਾਰਟੀਆਂ ਯੂਜ਼ ਕਰ ਰਹੀਆਂ ਨੇ ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਰਜ ਬਾਈ ਇਲੈਕਸ਼ਨ ਚ ਯੂਜ਼ ਕੀਤਾ ਅਕਾਲੀ ਦਲ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਭਾਜਪਾ ਇੱਕ ਗੈਂਗਸਟਰ ਨੂੰ ਸਾਬਰਮਤੀ ਜੇਲ੍ਹ ਤੋਂ ਲੈ ਕੇ ਬਿਠੇ ਜਿਹੜਾ ਕਿ ਕਤਲ ਕਰਾ ਰਿਹਾ ਹੈ ਇੱਕ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਦਿਓ ਜਿਹੜੇ ਇਹਨਾਂ ਨੂੰ ਬਣਾਉਣ ਦੇ ਵਿੱਚ ਇੱਥੇ ਤੱਕ ਲੈ ਕੇ ਆਏ ਨੇ ਮੇਰੀ ਮੰਗ ਹੈ ਕਾਨੂੰਨ ਵਿਵਸਥਾ ਤਾਤਰ ਹੋ ਚੁੱਕੀ ਹੈ ਲੋਕ ਡਰੇ ਨੇ ਲੋਕ ਪਰਦੇਸ ਛੱਡ ਕੇ ਬਾਹਰ ਜਾਣ ਦੀ ਸੋਚ ਬਣਾਈ ਰੱਖੇ ਨੇ ਕੁਝ ਛੱਡ ਕੇ ਜਾ ਚੁੱਕੇ ਨੇ ਸਾਡੇ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਨਿਵੇਸ਼ ਲੈਣ ਗਏ ਨੇ ਮੇਰੀ ਬੇਨਤੀ ਹੈ ਜਿਹੜਾ ਨਿਵੇਸ਼ ਸਟੇਟ ਤੋਂ ਬਾਹਰ ਜਾ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਏਗਾ ਕੇਂਦਰ ਸਰਕਾਰ ਇੰਟਰਵੈਨ ਕਰੇ ਸਾਨੂੰ ਸੁਰੱਖਿਅਤ ਮੁਹੱਈਆ ਕਰਾਏ ਪੰਜਾਬ ਦੇ ਲੋਕਾਂ ਨੂੰ ਸਭਾਪਤੀ ਜੀ ਮੈਂ ਆਪਜੀ ਦਾ ਧਿਆਨ ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਵੱਲ ਦਿਵਾਉਣਾ ਚਾਹੁੰਦਾ ਹਾਂ ਇਸ ਸਮੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਕਤਲ ਹੋ ਰਹੇ ਨੇ ਬੇਗੁਨਾਹ ਲੋਕ ਮਾਰੇ ਜਾ ਰਹੇ ਨੇ ਜਿਹੜੇ ਲੋਕ ਦਸਾਂ ਨਵਾਂ ਦੀ ਕਿਰਤ ਕਰਦੇ ਨੇ ਇਮਾਨਦਾਰ ਲੋਕ ਕਾਰੋਬਾਰੀ ਲੋਕ ਗੈਂਗਸਟਰ ਉਹਨਾਂ ਨੂੰ ਬਾਹਰ بیٹھے ਔਰ ਜੇਲਾਜੋ ਬੈਠੇ ਉਹਨਾਂ ਦੇ ਕਤਲ ਕਰਵਾ ਰਹੇ ਨੇ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਸਰਕਾਰ ਇਸ ਮੁੱਦੇ ਤੇ ਫੇਲ ਹੈ ਦੇਖੋ ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਵੱਡੀ ਇਨਕੁਆਰੀ ਚਾਹੀਦੀ ਹੈ ਦੇਖੋ ਜਿਹੜਾ ਵਿਦੇਸ਼ੀ ਬੈਠਾ ਗੈਂਗਸਟਰ ਹੈ ਤੇ ਸਾਡੇ ਗਰੀਬ ਲੋਕ ਬੱਚਿਆਂ ਨੂੰ ਥੋੜੇ ਜੇ ਪੈਸਿਆਂ ਨਾਲ ਇਸ ਕੱਟ ਨੂੰ ਅੰਜਾਮ ਦੇਣ ਦੀ ਯੂਜ਼ ਕਰ ਰਿਹਾ ਹੈ ਇੱਕ ਤੇ ਏਮਪਲਾਈਮੈਂਟ ਦੀ ਬਹੁਤ ਵੱਡੀ ਜ਼ਰੂਰਤ ਹੈ ਦੂਜੀ ਇੱਕ ਸਿਟਿੰਗ ਜੱਜ ਤੋਂ ਮੈਡਮ 1 ਮਿੰਟ ਸਿਟਿੰਗ ਜੱਜ ਤੋਂ ਇਨਕੁਆਰੀ ਚਾਹੀਦੀ ਹੈ ਕਿ ਇਹ ਗੈਂਗਸਟਰ ਬਣੇ ਕਿਵੇਂ ਨੰਬਰ 2 ਇਹਨਾਂ ਨੇ ਇੱਕ ਟੂਲ ਦੀ ਤਰ੍ਹਾਂ ਪੋਲਿਟਿਕਲ ਪਾਰਟੀਆਂ ਯੂਜ਼ ਕਰ ਰਹੀਆਂ ਨੇ ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਰਜ ਬਾਈ ਇਲੈਕਸ਼ਨ 'ਚ ਯੂਜ਼ ਕੀਤਾ ਅਕਾਲੀ ਦਲ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਭਾਜਪਾ ਇੱਕ ਗੈਂਗਸਟਰ ਨੂੰ ਸਾਬਰਮਤੀ ਜੇਲ੍ਹ ਤੋਂ ਲੈ ਕੇ ਬੈਠੇ ਜਿਹੜਾ ਕਿ ਕਤਲ ਕਰਾ ਰਿਹਾ ਹੈ ਇੱਕ ਸਿਟਿੰਗ ਜੱਜ ਤੋਂ ਇਨਕੁਆਰੀ ਹੋਣੀ ਚਾਹੀਦੀ ਹੈ ਤਾਕੇ ਦੋਸ਼ੀਆਂ ਨੂੰ ਸਜ਼ਾ ਦਿਓ ਜਿਹੜੇ ਇਹਨਾਂ ਨੂੰ ਬਣਾਉਣ ਦੇ ਵਿੱਚ ਇੱਥੇ ਤੱਕ ਲੈ ਕੇ ਆਏ ਨੇ ਮੇਰੀ ਮੰਗ ਹੈ ਕਾਨੂੰਨ ਵਿਵਸਥਾ ਤਾਰਤਾਰ ਹੋ ਚੁੱਕੀ ਹੈ ਲੋਕ ਡਰੇ ਨੇ ਲੋਕ ਪਰਦੇਸ ਛੱਡ ਕੇ ਬਾਹਰ ਜਾਣ ਦੀ ਸੋਚ ਬਣਾਈ ਰੱਖੇ ਨੇ ਕੁਝ ਛੱਡ ਕੇ ਜਾ ਚੁੱਕੇ ਨੇ ਸਾਡੇ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਨਿਵੇਸ਼ ਲੈਣ ਗਏ ਨੇ ਮੇਰੀ ਬੇਨਤੀ ਹੈ ਜਿਹੜਾ ਨਿਵੇਸ਼ ਸਟੇਜ ਤੋਂ ਬਾਹਰ ਜਾ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਏਗਾ ਕੇਂਦਰ ਸਰਕਾਰ ਇੰਟਰਵੈਨ ਕਰੇ ਸਾਨੂੰ ਸੁਰੱਖਿਅਤ ਮੁਹੱਈਆ ਕਰਾਏ ਪੰਜਾਬ ਦੇ ਲੋਕਾਂ ਨੂੰ ਪਾਈ ਅਮਰਿਤਪਾਲ ਸਿੰਘ ਨੂੰ ਪੈਰੋਲ ਤੇ ਸੰਸਦ ਭੇਜਣ ਦੀ ਮੰਗ ਕਰਦੇ ਆ ਅਕਾਲੀ ਦਲ ਵਰਸ ਪੰਜਾਬ ਲੋ ਰੋਜ਼ ਮਾਰਚ ਕਰਦੇ ਹੋਏ ਮੰਗ ਪੱਤਰ ਦਿੱਤਾ ਗਿਆ ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਦੋਸ਼ ਲਾਇਆ ਕਿ ਸਰਕਾਰ ਲੋਕਤੰਤਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਕਾਲੀ ਦਲ ਵਾਰਸ ਪੰਜਾਬ ਵੱਲੋਂ ਰਣਜੀਤ ਐਵਨਿਊ ਤੋਂ ਡੀਸੀ ਦਫ਼ਤਰ ਤੱਕ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ ਜਿਸ ਵਿੱਚ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਖਡੂਰ ਸਾਹਿਬ ਤੋਂ ਸੰਸਦ ਅਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਨੇ ਵੀ ਹਿੱਸਾ ਲਿਆ। ਇਸ ਦੌਰਾਨ ਉਨ੍ਹਾਂ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਆਪਣਾ ਸੰਸਦ ਚੁਣਿਆ ਪਰ ਉਨ੍ਹਾਂ ਦੀ ਆਵਾਜ਼ ਨੂੰ ਜ਼ਬਰਦਸਤੀ ਦਬਾਇਆ ਜਾ ਰਿਹਾ ਹੈ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਨਾ ਮੰਨਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ ਇਹ ਜਿਵੇਂ ਰੋਸ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਬੜਾ ਟਾਈਮ ਨਹੀਂ ਦਿੱਤਾ ਰਿਹਾ ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ ਜਿਹੜੀ 3 ਸਾਲ ਤੋਂ ਪੰਜਾਬ 'ਚ ਅੱਗ ਲੱਗੀ ਉਹ ਭਗਵਾਨ ਤੁਮਾਨੂੰ ਨਹੀਂ ਦੱਸਦੀ ਦਿਨੇ ਦਿਹਾੜੇ ਕਾਊਂਟਰ ਹੋਣ ਦੇ ਆ ਦਿਨੇ ਦਿਹਾੜੇ ਫਰਕੋਤੀਆਂ ਲੋਕਾਂ ਕੋ ਮੰਗੀਆਂ ਜਾਣਦੀਆਂ ਦਿਨ ਦਿਹਾੜੇ ਕਤਲ ਹੋਣ ਦੇ ਲੋਕ ਨਸ਼ਿਆਂ ਨਾ ਮਰਨ ਇਹ ਅੱਗ ਨਹੀਂ ਭਗਵੰਦ ਮਾਨ ਨੂੰ ਦੇਖਦੀ ਜਿਹੜੀ 3 ਸਾਲ ਤੋਂ ਲੱਗੀ ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨਮਾਇੰਦਾ ਆਪਣਾ ਚੁਣਿਆ ਸੀ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਹਨ ਕੇ ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ ਤਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆ ਦੇ ਸੰਘਰਸ਼ ਵਿੱਚ ਕਰਦੇ ਆ ਉਹਨਾਂ ਨੂੰ ਰੋਕਣਾ ਉਦੋਂ ਹੀ ਵੇਲੇ ਹੋ ਕੇ ਆ ਜਾਂਦੇ ਆ ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅਮਰਤਪਾਲ ਸਿੰਘ ਦੇ ਬੋਲਾਂ ਤੋਂ ਅੱਗ ਲੱਗ ਜੇਗੀ ਦਿਨੇ ਦਿਹਾੜੇ ਫਰੋਤੀਆਂ ਮੰਗੀਆਂ ਜਾਂਦੀਆਂ ਸਾਡੇ ਝੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੁੱਲਣ ਦਾ 6 ਵਜੇ ਤੋਂ ਬਾਅਦ ਹੱਕ ਨਹੀਂ ਹੈਗਾ ਕਿਉਂਕਿ ਉਹ ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ ਉਦੋਂ ਭਗਵੰਤ ਮਾ ਸੁੱਤਾ ਵਾ ਜਿਸ ਕਾਰਨ ਕੀਤਾ ਕਿ ਭਾਈ ਅਮਰਤਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ ਗੁਰੂ ਦੇ ਨਾਲ ਲਾਇਆ ਸੀ ਉਹ ਤੋਂ ਹੀ ਘਬराई ਹੋਈ ਏ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ ਕਿਉਂਕਿ ਨੌਜਵਾਨਾਂ ਦੀ ਵਾਅ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ ਜਿੰਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਿਆ ਇਨਾ ਪਿਆਰ ਦਿੱਤਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨੁਮਾਇਦਗੀ ਕਰ ਰਿਹਾ ਹੈ ਤੇ ਕਿਉਂ ਇਹ ਲੁਕਲਾ ਅਮਰਤਪਾਲ ਨਾਲ ਤੱਕਾ ਨਹੀਂ ਜਾਂ ਸਾਡੇ ਨਾਲ ਤੱਕਾ ਨਹੀਂ ਇਹ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਕਿ ਇੱਕ ਬਹੁਤ ਕਾਨੂੰਨੀ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਜ਼ਿਰਖਪੁਰ ਵਿਖੇ ਇੱਕ ਵਾਰ ਫਿਰ ਪੁਲਿਸ ਵੱਲੋਂ ਇੱਕ ਸਪਾ ਸੈਂਟਰ ਤੇ ਛਾਪੇਮਾਰੀ ਕੀਤੀ ਗਈ ਜਿੱਥੋਂ ਪੁਲਿਸ ਨੂੰ ਪੰਜ ਲੜਕੀਆਂ ਬਰਾਮਦ ਹੋਈਆਂ ਫਿਲਹਾਲ ਪੁਲਿਸ ਨੇ ਸਪਾ ਸੈਂਟਰ ਦੇ ਮਾਲਕ ਖਿਲਾਫ ਮਾਮਲਾ ਦਰਜ ਕਰ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ जीरकपुर पुलिस ਵੱਲੋਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਲਈ ਚਲਾਏ ਗਏ ਵਿਸ਼ੇਸ਼ ਮੁਹਿੰਮ ਤਹਿਤ ਵੀਆਈਪੀ ਰੋਡ ਤੇ ਸਥਿਤ মুনਲਾਈਟ ਸਪਾ ਸੈਂਟਰ ਵਿੱਚ ਛਾਪਾ ਮਾਰਿਆ ਗਿਆ ਜਿਸ ਦੌਰਾਨ ਪੁਲਿਸ ਨੇ ਸਪਾ ਸੈਂਟਰ ਚੋਂ 5 ਲੜਕੀਆਂ ਨੂੰ छुड़वाया ਅਤੇ ਸਪਾ ਸੈਂਟਰ ਦੇ ਮਾਲਕ ਨੂੰ ਗ੍ਰਿਫਤਾਰ ਕਰ ਪੂਰੇ ਸਪਾ ਕੰਪਲੈਕਸ ਨੂੰ ਵੀ ਸੀਲ ਕਰ ਦਿੱਤਾ ਗਿਆ ਇਸ ਮੌਕੇ اے ایس ਪੀ ਮੈਡਮ ਨੇ ਕਿਹਾ ਕਿ ਸ਼ਹਿਰ ਵਿੱਚ ਕਿਸੇ ਵੀ ਕੀਮਤ ਤੇ ਗੈਰ ਕਾਨੂੰਨੀ ਅਤੇ ਸਮਾਜ ਵਿਰੋਧੀ ਗਤੀਵਿਧੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅੱਜ ਸਾਡੇ ਜ਼ੀਰਖਪੁਰ ਪੁਲਿਸ ਵੱਲੋਂ ਸਾਡੀ ਇੱਕ ਬੇਸਡ ਔਨ ਸਮ ਇਨਫੋਰਮੇਸ਼ਨ ਅਸੀਂ ਰੇਡ ਕੰਡਕਟ ਕਰਵਾਈ ਹੈ ਸਕਾਈ ਹਾਈ ਸਪਾ ਸੈਂਟਰ ਤੇ ਔਰ ਸਾਨੂੰ ਇਹਦੇ ਵਿੱਚ ਉਹ ਪ੍ਰੋਸਟੀਚੂਸ਼ਨ ਦਾ ਇਥੇ ਤੰਦਾ ਚੱਲ ਰਿਹਾ ਸੀਗਾ ਤੇ ਉਹਨੂੰ ਹੁਣ ਅਸੀਂ ਆਪਣੇ ਨਾਇਬ ਤਹਿਸੀਲਦਾਰ ਦੇ ਨਾਲ ਐਗਜ਼ੀਕਿਊਟਿਵ ਮੈਜਿਸਟਰੇਟ ਦੇ ਨਾਲ ਇਸ ਸਪਾ ਸੈਂਟਰ ਨੂੰ ਅਸੀਂ ਸੀਲ ਵੀ ਕਰਵਾ ਰਹੇ ਹਾਂ ਸਾਈਮਲਟੇਨियसली ਅਸੀਂ ਇਮੋਰਲ ਟ੍ਰੈਫਿਕਿੰਗ ਐਕਟ ਦੇ ਅੰਦਰ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੇ ਵਿੱਚ ਐਫ ਆਈ ਆਰ ਦੇ ਵਿੱਚ ਅਸੀਂ ਜੋ ਇਹ ਧੰਦਾ ਚਲਾ ਰਿਹਾ ਉਹਦਾ ਨਾਮ ਵੀ ਪਲੱਸ ਇਸ ਓਨਰ ਜੋ ਇਸ ਬਿਲਡਿੰਗ ਜਿਹੜਾ ਹੀ ਪ੍ਰੋਪਰਟੀ ਦਾ ਓਨਰ ਹੈ ਉਹਨੂੰ ਵੀ ਅਸੀਂ ਵਿੱਚ ਨਾਮਜ਼ਦ ਕੀਤਾ ਹੈ ਮੈਂ ਮਕਸਦ ਇਹ ਦੇਖਦੇ ਹਾਂ 10-20000 ਰੁਪਏ ਦੇ ਵੱਧ ਕਿਰਾਏ ਦੀ ਲਾਲਸ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਰੈਂਟ ਦੇ ਵਿੱਚ ਤੇ ਇਹ ਲੋਕ ਦੇ ਦਿੰਦੇ ਨੇ ਰਣਦੇ ਤੇ ਉਹ ਇਹੋ ਜਿਹੇ ਲੋਕਾਂ ਨੂੰ ਕਿ ਚਦਾਵਨੇ ਕਿ ਉਹ ਜੋ ਵੀ ਕਾਰੋਬਾਰ ਕਰ ਡੈਫੀਨੇਟਲੀ ਮੈਂ ਜੁਆਇਨਿੰਗ ਤੋਂ ਪਹਿਲਾਂ ਹੀ ਮੈਂ ਇਹ ਸਪਸ਼ਟ ਕਰ ਦਿੱਤਾ ਸੀ ਕਿ ਹੋਟੈਲਸ ਔਰ ਸਪਾ ਸੈਂਟਰਸ ਨੂੰ ਲੈ ਕੇ ਜੇ ਕੋਈ ਇੱਥੇ ਗੈਰ ਕਾਨੂੰਨੀ ਕੰਮ ਚੱਲ ਰਹੇ ਮੇਰੇ ਵੱਲੋਂ ਮੇਰੇ ਆਫਿਸ ਵੱਲੋਂ ਮੇਰੀ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਅਪਰੋਚ ਹੈ ਮੇਰੀ ਇਹ ਚੀਜ਼ਾਂ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਅਗਰ ਤੁਸੀਂ ਕਿਸੇ ਨੂੰ ਆਪਣੀ ਪ੍ਰਾਪਰਟੀ ਦੇ ਰਹੇ ਹੋ ਉਸ ਤੋਂ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇੱਕ ਵਾਰੀ ਵੈਰੀਫਾਈ ਕਰਵਾ ਲਓ ਕਿ ਤੁਹਾਡੀ ਪ੍ਰਾਪਰਟੀ ਦਾ ਯੂਜ਼ ਕਿਸ ਤਰ੍ਹਾਂ ਨਾਲ ਹੋ ਰਿਹਾ ਹੈ ਤਾ ਇਗਨੋਰੈਂਸ ਆਫ ਲਾ ਇਸ ਨੋਟ ਏਨ ਐਕਸਕਿਊਜ਼ ਐਟ ਆਲ ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਜਿਹੜਾ ਸਪਾ ਸੈਂਟਰ ਚੱਲ ਰਿਹਾ ਹੈ ਤੁਸੀਂ ਪ੍ਰੋਪਰਟੀ ਤੇ ਤੁਹਾਡੇ ਤੇ ਸਪਾ ਸੈਂਟਰ ਚੱਲ ਰਿਹਾ ਹੈ ਅਗਰ ਉੱਥੇ ਇਹ ਪ੍ਰੋਸਟੀਚੂਨ ਦਾ ਰੈਕੇਟ ਚੱਲ ਰਿਹਾ ਹੈ ਦੈਨ ਯੂ ਆਰ ਆਲਸੋ ਇਨਵੋਲਡ ਇਨ ਦੈਟ ਹੋਲ ਥਿੰਗ ਤੇ ਅਸੀਂ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਸਾਰੇ ਸਪਾ ਸੈਂਟਰਸ ਨੂੰ ਔਰ ਹੋਟੈਲਸ ਨੂੰ ਇਹ ਬਹੁਤ ਸਟ੍ਰਿਕਟਲੀ ਵਾਰਨਿੰਗ ਦੇ ਰਹੀਆਂ ਕਿ ਇਹ ਸਭ ਗਲਤ ਕੰਮ ਕਰਨੇ ਤੁਸੀਂ ਛੱਡ ਦਿਓ ਜਿਸ ਪਰਪਸ ਦੇ ਲਈ ਤੁਹਾਨੂੰ ਲਾਇਸੈਂਸ ਮਿਲਿਆ ਹੋਇਆ ਹੈ ਉਹਦੀ 100% ਫਾਲੋ ਕੀਤੀ ਜਾਵੇ ਜੇ ਸਾਨੂੰ ਉੱਥੇ ਕੋਈ ਵੀ ਗੈਰ ਕਾਨੂੰਨੀ ਕੰਮ ਮਿਲ ਗਿਆ ਤਾਂ ਅਸੀਂ ਆਪਣਾ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਵੀ ਲਵਾਵਾਂਗੇ ਔਰ ਹੁਣ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਟਾਈ ਅਪ ਕਰਕੇ ਅਸੀਂ ਇਹ ਐਨਸ਼ੋਰ ਕਰਵਾਵਾਂਗੇ ਕਿ ਪ੍ਰਾਪਰਟੀ ਸੀਲ ਹੋਵੇ ਔਰ ਫਿਰ ਤੁਹਾਨੂੰ ਇਹ ਅਦਾਲਤਾਂ ਤੋਂ ਜਾਂ ਮੈਜਿਸਟਰੇਟ ਦੇ ਕੋਲ ਜਾ ਕੇ ਹੀ ਤੁਹਾਡੀ ਪ੍ਰਾਪਰਟੀ ਰਿਲੀਜ਼ ਹੋਵੇ ਤਰਨਤਾਰਨ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ ਜੋ ਹਸਪਤਾਲ ਵਿੱਚ ਜੇਰੇ ਲਾਜ਼ ਹੈ ਜਦਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਪੰਜਾਬ ਵਿੱਚ ਕਾਨੂੰਨ ਵਿਵਸਥਾ ਇਸ ਕਦਰ ਵਿਗੜ ਚੁੱਕੀ ਹੈ ਕਿ ਆਏ ਦਿਨ ਵਾਰਦਾਤਾ ਸਾਹਮਣੇ ਆ ਰਹੀਆਂ ਹਨ ਪੰਜਾਬ ਵਿੱਚ ਗੋਲੀਆਂ ਤਾਂ ਇੰਜ ਚੱਲ ਰਹੀਆਂ ਹਨ ਜਿਵੇਂ ਦੀਵਾਲੀ ਤੇ ਪਟਾਕੇ ਚਲਦੇ ਹੋਣ ਤਾਜ਼ਾ ਘਟਨਾ ਤੁਰੰਤਾਰਨ ਤੋਂ ਸਾਹਮਣੇ ਆਈ ਹੈ ਜਿੱਥੇ ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇੱਕ ਵਿਅਕਤੀ ਤੇ ਗੋਲੀਆਂ ਚੱਲ ਗਈਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਸਨੇ ਸਿਰਫ ਆਪਣੇ ਦਿੱਤੇ ਹੋਏ ਪੈਸਿਆਂ ਦੀ ਮੰਗ ਕੀਤੀ ਸੀ ਜਿਸ ਦਾ ਜਵਾਬ ਉਸ ਦੀ ਲੱਤ ਵਿੱਚ ਗੋਲੀ ਮਾਰ ਕੇ ਦਿੱਤਾ ਗਿਆ ਪਾਪਾ ਜੀ ਉਹਦਾ ਨਾਮ ਆ ਭੂਣ ਦਾ ਮੁੰਡਾ ਨਵੀ ਕੋਈ ਕੋ ਕਰੋੜ ਕਿਪਈਆ ਨੂੰ ਫੜਾਇਆ ਸੀਗਾ ਉਹ ਚ ਥੋੜੇ ਬੋਤੇ ਖਲਾਏ ਬਾਕੀ ਨੇ ਖਲਾਏ ਨਹੀਂ 70 75 ਲੱਖ ਕਰੋੜ ਮੈਨੂੰ ਲੱਗਦਾ ਕਰੋੜੀ ਜਾਂਦਾ ਉਹਦੇ ਨਾਲ ਪੰਨੂ ਵਾਧੂ ਫੜਾਏ ਇਹਨੂੰ ਤੇ ਪਤੰਦਰ ਉਹ ਖਲਾਉਣ ਨਹੀਂ ਦਿਆ ਸੀਗਾ ਤੇ ਚੱਕਰ 'ਚ ਮੈਂ ਆ ਕੇ ਲੜ ਪਿਆ ਨਾ ਉਹਨਿਆਂ ਕੋ ਗੋਲੀ ਮਾਰਤੀ ਕੱਢ ਨਾਲ ਕੋਣ ਕੋਣ ਸੀ ਉਰੋਂ ਮੇਰੀ ਮੇਰੀ ਬੇਟੀ 4 ਸਾਲ ਦੀ ਅੱਛਾ ਤੇ ਇਹ ਤਾਇਆ ਜੀ ਦਾ ਬੇਟਾ ਆ ਸੂਰਜ ਪ੍ਰਕਾਸ਼ ਸਿੰਘ ਤੇ ਅੱਜ ਸ਼ਾਮ ਦੀ ਆ ਇਹਨਾਂ ਨੇ ਬਾਬਾ ਜੀ ਰੋਗ ਇਹਨਾਂ ਨੇ ਜ਼ਮੀਨ ਵੇਚੀ ਆ ਮੇਰੇ ਤਾਇਆ ਜੀ ਉਹਨਾਂ ਨੇ ਤੇ ਇਹਨੂੰ ਨਵੀ ਨੂੰ ਪੈਸੇ ਦਿੱਤੇ ਇਹਨਾਂ ਨੇ ਪਤਾ ਨਹੀਂ 1 ਕਰੋੜ ਸਮਥਿੰਗ ਦਿੱਤੇ ਸੀ ਕੱਲਣ ਲਈ ਇਹਨੇ ਕੁਝ ਪੈਸੇ ਤੇ ਭੇਜਤੇ ਤੇ ਕੁਝ ਨਹੀਂ ਭੇਜੇ ਦੂਸਰੀ ਵਾਰੀ ਫੇਰ ਉਥੋਂ ਕੈਨੇਡਾ ਤੋਂ ਵਾਪਸ ਆਇਆ ਇਸੇ ਲਈ ਦੋ ਤਿੰਨ ਵਾਰੀ ਅਹੀਂ ਗਏ ਆ ਤੇ ਕੋਲੇ ਮੈਨੂੰ ਇਹ ਕਹਿੰਦਾ ਵੀ ਰਿਆ ਵੀ ਚੱਲੀਏ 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 ਉਹਦੇ ਕੋਲ ਜਾਈਏ ਅੱਜ ਸ਼ਾਮ ਨੂੰ ਅੱਜ ਹੁਣ ਜਾਨੀ ਕਿ ਮੈਂ ਹੀ ਤੇ ਘਰੇ ਹੀ ਤੇ ਸ਼ਾਮੀ ਇਹ ਕਿਤੇ ਕੱਲਾ ਉਥੇ ਆਇਆ ਤੇ ਆਣ ਕੇ ਉਹਨੂੰ ਕਿਹਾ ਵੀ ਕਿੱਦਾਂ ਕਰਨੀ ਆ ਵੀ ਆਪਣੇ ਪੈਸੇ ਮੇਰੇ ਜਾਂ ਵਾਪਸ ਦੇ ਦੇ ਜਾਂ ਭੇਜ ਦੇ ਜਾਂ ਕੇ ਬਨੇ ਲਾ ਸਾਨੂੰ ਜਾਨੀ ਕਿ ਇਹਨੂੰ ਵੀ ਅਜ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਪਤਾ ਇੱਕ ਡੇਟਾ ਦੁਆਣ ਕਿ ਇੱਥੇ ਰਹਿ ਥੋੜੀ ਜਿਹਾ ਸਕਦਾ ਜ਼ਿਆਦਾ ਚਰ ਬੰਦਾ ਤੇ ਗਾੜੀਆਂ ਇਹ ਕਿਤੇ ਤੂੰ ਤੂੰ ਮੈਮੇ ਹੋ ਗਈ ਆ ਤੇ ਉਹਨੇ ਕੱਢ ਕੇ ਤੇ ਗੋਲੀ ਮਾਰਤੀ ਆ ਇਹਦੇ ਨਾਲ ਮੇਰੇ ਭਰਾ ਦੀ ਬੇਟੀ ਨਹੀਂ ਗਈ ਦੀ 4 ਸਾਲ ਦੀ ਇਹਨੇ ਫਿਰ ਉਹਨੂੰ ਸੇਵ ਕੀਤਾ ਉਹਨੂੰ ਬਚਾਇਆ ਵਾ ਤੇ ਉਸ ਤੋਂ ਬਾਅਦ ਮੁੜ ਕੇ ਸਾਨੂੰ ਤੇ ਫੋਨ ਗਿਆ ਵਾ ਤੇ ਅਸੀਂ ਫੋਨ ਦੇ ਉੱਤੇ ਜਾਨੀ ਕਿ ਇਹ ਵੀਰ ਨੂੰ ਕਿੱਥੇ ਦਿੰਦੇ ਨੇ ਕਿਹੜਾ ਪਿੰਡ ਇਹਨਾਂ ਦਾ ਦੁਪੁਰਜੀ ਪਿੰਡ ਆ ਜੀ ਤੇ ਕੀ ਮੰਗ ਪਹਿਲਾਂ ਵੀ ਪੇਮੈਂਟ ਭੇਜ ਦੇ ਹਾਂਜੀ ਪਹਿਲਾਂ ਵੀ ਪੇਮੈਂਟ ਭੇਜੀ ਆ ਪਹਿਲਾਂ ਭੇਜ ਦਰਿਆਣਾ ਪਹਿਲਾਂ ਇਹਨਾਂ ਦੇ ਇਹਦੇ ਨਾਲ ਜਾਨੀ ਕਿ ਸਾਡਾ ਉਹ ਬਣ ਗਿਆ ਜਿਵੇਂ ਵਿਸ਼ਵਾਸ ਜਿਹਾ ਬਣ ਜਾਂਦਾ ਪਹਿਲਾ ਪੇਮੈਂਟ ਪੇਜ ਦਰਿਆ ਹੁਣ ਇਹਨਾਂ ਨੇ ਜ਼ਮੀਨ ਵੇਚੀ ਤੇ ਥੋੜੇ ਜਿਹੇ ਪੈਸੇ ਯਾਨੀ ਕਿ ਹੌਲੀ ਹੌਲੀ ਕਰਕੇ ਉਧਰ ਲੈ ਕੇ ਜਾਂਦੇ ਹੈ ਯਾਨੀ ਕਿ ਇਹਨਾਂ ਨੇ ਉੱਥੇ ਜਾ ਕੇ ਆ ਇਨਵੈਸਟ ਕਰਨੇ ਹੈ ਜਾਂ ਜੋ ਵੀ ਖਰੀਦਣਾ ਹੈ ਆਪਣਾ ਘਰ ਬਾਜਾ ਜੋ ਵੀ ਉਹ ਜਿਹੜਾ ਓਨਰ ਆ ਦਾ ਸਟੋਰ ਦਾ ਨਵੀਂ ਹੈ ਹਾਂਜੀ ਹਾਂਜੀ ਨਵੀਂ ਅੱਛਾ ਉਹਨੇ ਮਰੀ ਪੁਲਿਸ ਹਾਂਜੀ ਹਾਂਜੀ ਉਹਨੇ ਮਰੀ ਕੀ ਪੁਲਿਸ ਤੋਂ ਕੀ ਮੰਗ ਕਰਦੇ ਉਹ ਦੀ ਸਾਨੂੰ ਭਾਜੀ ਸਾਡਾ ਕੇਹ ਬੰਨੇ ਯਾਨੀ ਕਿ ਜਾਂਦੇ ਪੈਸਿਆਂ ਦਾ ਕੀਤਾ ਜਾਵੇ ਨੰਬਰ 2 ਜਿਹੜਾ ਅੱਜ ਹੁਣ ਗੋਲੀ ਮਾਰਤੀ ਆ ਸਿੱਧੀ ਉਹਨੇ ਇਦਾਂ ਜਾਂ ਤੋਂ ਕੱਲ ਨੂੰ ਕੋਈ ਵੀ ਕੋਈ ਮੰਗੂਗਾ ਜਾਂ ਪੈਸੇ ਆਪਣੇ ਮੰਗੂਗਾ ਵਾਪਸ ਦੇ ਇਹ ਥੋੜੀ ਵੀ ਇਹ ਗੋਲੀਆਂ ਮਾਰ ਕੇ ਤੇ ਚਲੋ ਜੀ ਕੰਮ ਪਤਾ ਨਹੀਂ ਜੀ ਭੱਜ ਗਏ ਨਹੀਂ ਤੇ ਗਏ ਨਹੀਂ ਅਸੀਂ ਤੇ ਹਸਪੀਟਲ ਆਏ ਆ ਸੱਜੇ ਜੀ ਹਾਰ ਵਾਲੇ ਕਾਰਵਾਈ ਦੀ ਮੰਗ ਕਰਨ ਦੇ ਹਾਂ ਕਰਾਂਗੇ ਕਾਰਵਾਈ ਜੋ ਬਣਦੀ ਕਰਾਂਗੇ ਜੀ ਕਾਰਵਾਈ ਕਰਨੀ ਕਰਨੀ ਫਿਰੋਜ਼ਪੁਰ ਵਿਖੇ ਸਰਕਾਰੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਪ੍ਰਦਰਸ਼ਨਕਾਰੀਆਂ ਵੱਲੋਂ ਆਪਣੇ ਸਾਥੀਆਂ ਤੇ ਹੋਏ ਪਰਚਿਆਂ ਨੂੰ ਰੱਦ ਕਰਨ ਦੀ ਵੀ ਮੰਗ ਕੀਤੀ ਗਈ ਫਿਰੋਜ਼ਪੁਰ ਵਿੱਚ ਸਰਕਾਰੀ ਕਰਮਚਾਰੀਆਂ ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਕੀਤੀ ਅਤੇ ਕੇਂਦਰ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ ਅਤੇ ਦੋਸ਼ ਲਗਾਇਆ ਕਿ ਦਿੱਲੀ ਪੁਲਿਸ ਨੇ 25 ਨਵੰਬਰ ਦੀ ਰੈਲੀ ਸੰਬੰਧੀ ਝੂਠੇ ਪਰਚੇ ਦਰਜ ਕੀਤੇ ਹਨ। ਉਨ੍ਹਾਂ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੀਦੀ ਹੈ। ਅੱਜ ਜਿਵੇਂ ਭੰਗਰ ਸਾਹਿਬ ਨੇ ਦੱਸ ਦਿੱਤਾ ਗਿਆ ਹੈ ਕਿ 25 ਤਰੀਕ ਨੂੰ ਜਿਹੜੀ ਦਿੱਲੀ ਵਿੱਚ ਰੈਲੀ ਹੋਈ ਸੀ ਜੰਤਰਮੰਤਰ ਤੇ ਉੱਥੇ ਸਾਡੇ ਕੁਝ ਸਾਥੀਆਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਹੈ ਦਿੱਲੀ ਸਰਕਾਰ ਨੇ ਤੁਹਾਨੂੰ ਪਤਾ ਹੈ ਦਿੱਲੀ ਸਰਕਾਰ ਬੀ ਜੀ ਪੀ ਦੀ ਸਰਕਾਰ ਹੈ ਤੇ ਪਰ ਸਰਕਾਰ ਨੇ ਜਿਹੜਾ ਸਾਡੇ ਕਰਮਚਾਰੀਆਂ ਦੇ ਖਿਲਾਫ ਇੱਕ ਯੂ ਪੀ ਐਸ ਨਵੀਂ ਸਕੀਮ ਲਾਗੂ ਕੀਤੀ ਹੈ ਬਸ ਉਹਦੀ ਜਿਹੜੀ ਹੈ ਉਹਨੂੰ ਕਾਮਯਾਬ ਕਰਨ ਵਾਸਤੇ ਸਾਡੇ ਜਿਹੜੇ ਪੁਰਾਣੀ ਪੈਨਸ਼ਨ ਸਕੀਮ ਮੰਗਦੇ ਸਾਥੀ ਨੇ ਉਹਨਾਂ ਦੇ ਆਗੂਆਂ ਦੇ ਵਿਰੁੱਧ ਐਫਆਈਆਰ ਦਰਜ ਕਰਕੇ ਸਾਡੀ ਜਿਹੜੀ ਜਥੇਬੰਦੀ ਹੈ ਸਾਡੇ ਜਿਹੜੇ ਪ੍ਰਾਣੀ ਪੈਨਸ਼ਨ ਪ੍ਰਾਪਤੀ ਦੀ ਜਿਹੜੀ ਮੰਗ ਹੈ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਫਿਰ ਵੀ ਜਿਹੜੇ ਸਾਡੇ ਸਾਥੀ ਜਿਹੜੇ ਹੈਗੇ ਨੇ ਉਹ ਨਹੀਂ ਡਰੇਗੇ ਉਹਨਾਂ ਦੇ ਵੱਲੋਂ ਜਿਹੜਾ ਸਾਨੂੰ ਨੈਸ਼ਨਲ ਲੈਵਲ ਤੇ ਐਕਸ਼ਨ ਅੱਜ ਮਿਲਿਆ ਹੈ ਦੋ ਦੋ ਤਰੀਕ ਨੂੰ ਐਫਆਈਆਰਾਂ ਦੀ ਕਾਪੀਆਂ ਸਾੜਨ ਦਾ ਉਹ ਅਸੀਂ ਜ਼ਿਲ੍ਹਾ ਫਰੋਹੀਪੁਰ ਦੇ ਵਿੱਚ ਲਾਗੂ ਕੀਤਾ ਸਾਡੇ ਸਾਰੇ ਸਾਥੀ ਇੱਥੇ ਆਏ ਹੋਏ ਹਨ ਤੇ ਜਿਹੜਾ ਵੀ ਅੱਗੇ ਐਕਸ਼ਨ ਸਾਡੀ ਨੈਸ਼ਨਲ ਲੈਵਲ ਤੇ ਜਾਂ ਸਟੇਟ ਲੈਵਲ ਤੇ ਕਮੇਟੀ ਸਾਨੂੰ ਦੇਗੀ ਉਹ ਅਸੀਂ ਉਹ ਬਹੁ ਲਾਗੂ ਕਰਾਂਗੇ ਅੱਜ ਅਸੀਂ ਜ਼ਿਲ੍ਹਾ ਫਰੋਜਪੁਰ ਹੈੱਡ ਕੁਆਟਰ ਤੇ ਪੰਜਾਬ ਦੇ ਸੀਪੀਐਫ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਤੇ ਐਨਐਮਓਪੀਐਸ ਦੇ ਦੋ ਹੋਰ ਆਗੂਆਂ ਬਜਿੰਦਰ ਧਾਰੀਵਾਲ ਤੇ ਸਰਬਜੀਤ ਸਿੰਘ ਦੇ ਖਿਲਾਫ ਦਿੱਲੀ ਦੀ ਪੁਲਿਸ ਵੱਲੋਂ 25 ਨਵੰਬਰ ਦੀ ਰੈਲੀ ਦੇ ਸਬੰਧ ਦੇ ਵਿੱਚ ਦਰਜ ਕੀਤੀ ਗਈ ਝੂਠੀ ਐਫਆਈਆਰ ਦੀਆਂ ਕਾਪੀਆਂ ਸਾਰਨ ਵਾਸਤੇ ਇਕੱਠੇ ਹੋਏ ਆਂ ਤੇ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਸਰਕਾਰ ਮੁਲਾਜ਼ਮਾਂ ਨੂੰ ਦਬਾਉਣ ਦੀ ਜਿਹੜੀ ਨੀਤੀ ਆ ਉਹਨੂੰ ਬੰਦ ਕਰੇ ਤੇ ਜਿੰਨੀ ਵੀ ਸੇਤੀ ਹੋ ਸਕਦਾ ਪ੍ਰਾਣੀ ਪੈਨਸ਼ਨ ਨੂੰ ਬਹਾਲ ਕੀਤਾ ਜਾਵੇ ਤਾਂ ਜੋ ਮੁਲਾਜ਼ਮਾਂ ਦੇ ਵਿੱਚ ਜਾਗਿਆ ਹੋਇਆ ਰੋਹ ਆ ਜਿਹੜਾ ਉਹ ਸ਼ਾਂਤ ਹੋ ਸਕੇ ਪ੍ਰਾਣੀ ਪੈਨਸ਼ਨ ਦੀ ਬਹਾਲੀ ਤੱਕ ਇਹ ਜਿਹੜਾ ਸੰਘਰਸ਼ਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਚਾਹੇ ਸਰਕਾਰ ਜਿੰਨੇ ਮਰਜ਼ੀ ਯਤਨ ਕਰ ਲਵੇ ਮੁਲਾਜ਼ਮਾਂ ਨੂੰ ਦਬਾਉਣ ਦੇ ਮੁਲਾਜ਼ਮ ਸੰਘਰਸ਼ ਨੂੰ ਦਬਾਉਣ ਦੇ ਪੁਰਾਣੀ ਪੈਨਸ਼ਨ ਦਾ ਇਹ ਸੰਘਰਸ਼ਾ ਜਿੰਨਾ ਚਿਰ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਜਾਂਦੀ ਉਹਨਾਂ ਚਿਰ ਬਾਦ ਅਸਤੂਰ ਸਮੁੱਚੇ ਭਾਰਤ ਦੇ ਵਿੱਚ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਜਾਵੇਗਾ